ਵਾਸ਼ੇ ਗੁਰਜੀਤ ਕਾਉਸ ਵਾਸ਼ੇ ਗੁਰਜੀਤ ਕੀ ਫਕੇ ਅਨਮੋਲ ਵਿਚਾਰ ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ ਆਪਣੇ ਆਪ ਨੂੰ ਕਿਸੇ ਵੀ ਗੱਲੋਂ ਗਰੀਬ ਸਮਝਦੇ ਹੋ ਤਾਂ ਅੱਜ ਤੋਂ ਹੀ ਇਹ ਪੰਗਤੀ ਦੋ ਦਿਨ ਸ਼ੁਰੂ ਕਰਦੋ ਸਵੇਰੇ ਉੱਠਦਿਆਂ ਸਾਰ ਇਹ ਪੰਗਤੀ ਬੋਲੋ ਤਾ ਦੇਖਣਾ ਸਤਿਗੁਰ ਸੱਚੇ ਪਾਸ਼ਾ ਦੀ ਦੀ ਕਿਰਪਾ ਦੇ ਨਾਲ ਹਰ ਤਰ੍ਹਾਂ ਦੀ ਗਰੀਬੀ ਕੱਟੀ ਜਾਵੇਗੀ ਸਤਿਗੁਰ ਸੱਚੇ ਪਾਸ਼ਾ ਦੀ ਇੰਨੇ ਮਿਹਰਬਾਨ ਹੁੰਦੇ ਆ ਕਿ ਜੋ ਵੀ ਮਨੁੱਖ ਇਸ ਪੰਕਤੀ ਨੂੰ ਜਪਦੇ ਨੇ ਜਿੰਨਾ ਮਨੁੱਖਾਂ ਦੀ ਰਸਨਾ ਤੇ ਇਹ ਪੰਕਤੀ ਆ ਜਾਂਦੀ ਆ ਸਤਿਗੁਰ ਸੱਚੇ ਪਾਸ਼ਾ ਉਸ ਮਨੁੱਖ ਦੀ ਜ਼ਿੰਦਗੀ ਦੀ ਹਰ ਤਰ੍ਹਾਂ ਦੀ ਮੋਤਾ ਜੀ ਨੂੰ ਹਰ ਕਰ ਦਿੰਦੇ ਨੇ ਹਰ ਤਰ੍ਹਾਂ ਦੀ ਚੀਖੀ ਨੂੰ ਕੱਟ ਦਿੰਦੇ ਨੇ ਐਨੀ ਤਾਕਤ ਐਨੀ ਪਾਵਰ ਆ ਇਸ ਪੰਗਤੀ ਦੇ ਵਿੱਚ ਜਾਂ ਇਨ੍ਹਾਂ ਸ਼ਬਦਾਂ ਦੇ ਵਿੱਚ ਤਾਂ ਇਹ ਪੰਗਤੀ ਇਹ ਸ਼ਬਦ ਕਿਹੜੇ ਆ ਕਿੰਨਾ ਚਿਰ ਆਪਾਂ ਬੋਲਣੇ ਆ ਅਤੇ ਕਿੰਨੇ ਸਤਿਗੁਰੂ ਸੱਚੇ ਪਾਉਸੇ ਸਦੇ ਦੀ ਕਿਰਪਾ ਕਰਦੇ ਨੇ ਇਹ ਸਾਰੀ ਗੱਲ ਬਹੁਤ ਆਪਾਂ ਅੱਜ ਵੀ ਇਹ ਵੀਡੀਓ ਦੇ ਵਿੱਚ ਕਰਾਂਗੇ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਜੇ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜਰੂਰ ਸੁਣੋ ਜੀ ਕਿਉਂਕਿ ਸੰਗਤ ਦੀ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਇਸ ਲਈ ਵੀਡੀਓ ਨੂੰ ਪੂਰਾ ਸੁਣਨਾ ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜਿਹੜੇ ਮੈਸੇਜ ਤੁਹਾਨੂੰ ਵੀ ਪਹੁੰਚਾ ਮੌਕਾ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜਰੂਰ ਲਿਖਿਆ ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਸੰਗੀਤ ਦੇ ਮਹਾਂਪੁਰਖ ਜੀ ਸੰਬੋਧਨ ਹੋਏ ਕਹਿੰਦੇ ਆ ਕਿ ਭਾਈ ਇਹ ਪੰਕਤੀ ਦੇ ਵਿੱਚ ਇੰਨੀ ਤਾਕਤ ਇੰਨੀ ਪਾਵਰ ਆ ਕਿ ਬੰਦੇ ਦੀ ਹਰ ਤਰ੍ਹਾਂ ਦੀ ਗਰੀਬੀ ਦੂਰ ਹੋ ਜਾਂਦੀ ਆ ਗਰੀਬੀ ਸਿਰਫ ਇੱਕ ਤਰ੍ਹਾਂ ਦੀ ਨਹੀਂ ਹੁੰਦੀ ਆਪ ਜਨਜਾਣਦੇ ਹੋ ਕਿ ਕਿਸ ਬੰਦੇ ਦੇ ਕੋਲ ਪੈਸੇ ਦੀ ਕਮੀ ਆ ਸਿਰਫ ਉਹੀ ਗਰੀਬ ਆ ਨਹੀਂ ਸਤਿਗੁਰੂ ਸੱਚੇ ਪਾਸ਼ਾ ਦੀ ਨਜ਼ਰ ਦੇ ਵਿੱਚ ਸਭ ਤੋਂ ਵੱਡਾ ਗਰੀਬ ਹੈ ਜਿਹੜਾ ਬੰਦਾ ਮਨ ਅੱਥੋਂ ਕਮਜ਼ੋਰ ਆ ਆਪਕੀ ਕਿਸ ਬੰਦੇ ਦੇ ਮਨ ਦੇ ਵਿੱਚ ਸਬਰ ਸੰਤੁਲਨ ਨਹੀਂ ਆ ਜਿਹੜਾ ਬੰਦਾ ਪਰਮਪਿਤਾ ਪ੍ਰਮਾਤਮਾ ਜਿਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਕਿਸੇ ਦੀ ਮਦਦ ਨਹੀਂ ਕਰ ਪਾਉਂਦਾ ਜਿਸ ਬੰਦੇ ਦੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਭਰੀ ਪਈਆਂ ਨਸੱਤ ਭਰੀ ਗਈਆਂ ਜੋ ਬੰਦਾ ਹਰ ਵੇਲੇ ਆਪਣੇ ਮਨ ਵਿੱਚ ਦੂਜਿਆਂ ਦੇ ਬਾਰੇ ਮਾੜਾ ਸੋਚਦਾ ਰਹਿੰਦਾ ਹੈ ਦੂਜਿਆਂ ਦੀ ਨਿੰਦਿਆ ਚੁਗਲੀ ਕਰਦਾ ਹੈ ਜਾਂ ਕਿਸੇ ਦੇ ਅਗੁਣਾ ਬਾਰੇ ਗੱਲ ਕਰਦਾ ਹੈ ਉਹ ਸਭ ਤੋਂ ਕਰਮ ਜਵਰੀਆ ਸਭ ਤੋਂ ਗਰੀਬ ਹੈ ਤਾਂ ਅੱਜ ਦੀ ਵੀਡੀਓ ਦੇ ਵਿੱਚ ਜਿਸ ਪੰਕਤੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਆ ਨਾ ਬਾਹੂਬੁੱਧੀ ਕਹਿੰਦੇ ਕਿ ਇਹ ਪੰਕਤੀ ਜਿਸ ਦਿਨ ਤੋਂ ਸਾਡੀ ਰਸਮਾਂ ਤੇ ਆ ਗਈ ਸਾਡੇ ਚੇਤੇ ਦਾ ਅੰਗ ਬਣ ਗਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤਨ ਨਾਲ ਨਾਲ ਤਨੱਖ ਕੋ ਸਾਰੀ ਹੀ ਗਰੀਬੀ ਰੂਪ ਹੋ ਜਾਵੇਗੀ ਤਨ ਦੀ ਗਰੀਬੀ ਹੁੰਦੀ ਹੈ ਜਿਵੇਂ ਆਪਾਂ ਤਨੱਖ ਢਿੱਲੇ ਮੱਠੇ ਰਹਿੰਦੇ ਆ ਸ਼ਰੀਰ ਨੂੰ ਕੋਈ ਦੁੱਖ ਰੂਪ ਲੱਗਾ ਤੇ ਮਨ ਦੀ ਗਰੀਬੀ ਵੀ ਮਨ ਦੇ ਇਹ ਵਿਸ਼ੇ ਵਪਾਰ ਕੰਮ ਕੋਈ ਬਹੁ ਬਹੁ ਹੰਕਾਰ ਈਰਖਾ ਨਿੰਦਿਆ ਜੋ ਕੋਈ ਤੇ ਤਨ ਦੀ ਗਰੀਬੀ ਪੈਸੇ ਦੀ ਕਮੀ ਇਸ ਸਾਰੀ ਹੀ ਗ੍ਰੀਫੀ ਦੁੰਦ ਹੋ ਜਾਵੇਗੀ ਇਹ ਪੰਗਤੀ ਸਾਡੀ ਜ਼ਿੰਦਗੀ ਦੇ ਵਿੱਚ ਇੰਜ ਕੰਮ ਕਰਦੀ ਆ ਇਹ ਸਾਰੀ ਗੱਲ ਬਾਤ ਆਪਾਂ ਇੱਕ ਢਿੰਕੀ ਦੀ ਕਹਾਣੀ ਦੇ ਰਾਹ ਨੂੰ ਸਮਝਦੇ ਆ ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ ਅੱਜ ਦੀ ਵੀਡੀਓ ਦੇ ਵਿੱਚ ਇਹ ਜੋ ਕਹਾਣੀ ਆਪਾਂ ਸੁਣਾਉਣ ਜਾ ਰਹੇ ਆ ਇਹ ਕਹਾਣੀ ਸਿਰਫ ਸੁਣਵਾਉਣ ਦੇ ਲਈ ਨਹੀਂ ਆ ਇਹਦੀਆਂ ਘਟਨਾਵਾਂ ਜਾ ਇਹਦੇ ਪਾਤਰਾਂ ਨਾਲ ਨਹੀਂ ਜਾਣਾ ਕਹਾਣੀ ਤੋਂ ਸਿੱਖਿਆ ਪ੍ਰਾਪਤ ਕਰਨੀ ਆ ਇਹ ਨਗਰ ਦੇ ਵਿੱਚ ਇੱਕ ਭਜਨ ਜਿੰਦਗੀ ਕਰਨ ਵਾਲੇ ਸੰਤ ਫਕੀਰ ਜੀ ਰਹਿੰਦੇ ਸੀ ਜਿਨ੍ਹਾਂ ਬਾਰੇ ਇਹ ਕਿਹਾ ਜਾਂਦਾ ਸੀ ਕਿ ਕੇ ਸੰਤ ਫਕੀਰ ਜੀ ਰੱਬ ਦੇ ਨਾਲ ਸਿੱਧੀ ਗੱਲਬਾਤ ਕਰ ਲੈਂਦੇ ਆ ਇਸ ਕਰਕੇ ਕਹਿੰਦੇ ਇਸ ਨਗਰ ਦੇ ਲੋਕ ਅਕਸਰ ਹੀ ਸੰਤ ਸ਼ੁਕੀਰ ਜੀ ਦੇ ਕੋਲ ਆਉਂਦੇ ਸਨ ਕੋਈ ਮਨੁੱਖ ਆਪਣੀ ਕੋਈ ਦੁੱਖ ਤਕਲੀਫ ਲੈ ਕੇ ਆਉਂਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਤਕਲੀਫ ਹੈ ਮੈਨੂੰ ਆਹ ਪਰੇਸ਼ਾਨੀ ਆ ਰੱਬ ਜੀ ਨੂੰ ਪੁੱਛ ਕੇ ਦੱਸੋ ਕਿ ਮੇਰੀ ਜ਼ਿੰਦਗੀ ਦੀ ਇਹ ਪਰੇਸ਼ਾਨੀ ਕਦੋਂ ਖਤਮ ਹੋਵੇਗੀ ਕੁਝ ਲੋਕ ਆਪਣੇ ਮੰਨ ਦੀਆਂ ਕਿਸ਼ਮਾਂ ਦੀ ਕੁਰਤੀ ਦੇ ਲਈ ਸੰਤ ਫਕੀਰ ਜੀ ਦੇ ਕੋਲ ਗਏ ਕਿ ਬਾਬਾ ਜੀ ਸਾሙ ਆਪ ਤੋਂ ਪੁੱਛ ਕੇ ਦੱਸੋ ਕਿ ਸਾਡੇ ਮੰਨ ਦੀ ਇਹ ਇਸ਼ਾ ਕਰੋਣੀ ਹੋਵੇਗੀ ਤਾਂ ਕਹਿੰਦੇ ਸੰਤ ਫਕੀਰ ਜੀ ਹਰ ਇੱਕ ਨੂੰ ਜੋ ਵੀ ਉਹਨਾਂ ਦੇ ਕੋਲ ਆਉਂਦੇ ਸੀ ਉਹਨਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੂੰ ਜਾਂ ਉਹਨਾਂ ਦੀਆਂ ਮੰਨ ਦੀਆਂ ਕਿਸ਼ਮਾਂ ਨੂੰ ਸੁਣ ਲੈਂਦੇ ਅਤੇ ਕਹਿੰਦੇ ਵੀ ਭਾਈ ਮੈਂ ਜਦ ਰ ਭਜਨ ਮੰਦਰੀ ਕਰਨ ਬੈਠਾਂਗਾ ਤੁਹਾਡਾ ਇਹ ਸੁਨੇਹਾ ਰੱਬ ਤੱਕ ਪਹੁੰਚਾ ਦੇਵਾਂਗਾ ਜੋ ਵੀ ਰੱਬ ਜੀ ਅੱਗੋਂ ਤੁਹਾਡੇ ਲਈ ਜਬਾਬ ਭੇਜਣਗੇ ਉਹ ਕੱਲ ਨੂੰ ਆ ਕੇ ਮੇਰੇ ਕੋਲ ਨਾ ਜਾਣੇ ਕਹਿੰਦੇ ਇਦਾਂ ਹੀ ਚੱਲਦਾ ਆ ਰਿਹਾ ਸੀ ਕਹਿੰਦੇ ਇੱਕ ਦਿਨ ਸੰਤ ਫਕੀਰ ਜੀ ਦੇ ਕੋਲ ਫਸਲ ਨਗਰ ਦਾ ਇੱਕ ਅਮੀਰ ਆਦਮੀ ਚੱਲ ਕੇ ਆਇਆ ਆ ਕੇ ਸੰਤ ਜੀ ਨੂੰ ਨਮਸਕਾਰ ਕੀਤੀ ਅਤੇ ਸੰਤ ਜੀ ਦੇ ਅੱਗੇ ਇੱਕ ਅਮੂਖੀ ਅਰਜੀ ਲਾ ਦਿੱਤੀ ਕਿ ਆ ਕਿ ਸੰਤਜੀ ਮੈਂ ਸੁਨੇਹਾ ਹੈ ਤੁਹਾਡੀ ਰੱਬ ਤੇ ਨਾਲ ਸਿੱਧੀ ਗੱਲਬਾਤ ਹੋ ਜਾਂਦੀ ਆ ਜੇ ਇਹ ਸੱਚ ਆ ਤਾਂ ਮੇਰੇ ਦੋਸ ਨੇ ਹੈ ਪਰਮपिता परमात्मा ਜੀ ਤੱਕ ਪਹੁੰਚਾ ਲਿਆ ਸੰਤਕਨੀ ਜੀ ਨੇ ਕਿਹਾ ਜੀ ਦੱਸੋ ਤੁਹਾਨੂੰ ਕੀ ਚਾਹੀਦਾ ਹੈ ਮੈਂ ਤੁਹਾਡਾ ਸੁਨੇਹਾ ਪਰਮਾਤਮਾ ਤੱਕ ਪਹੁੰਚਾ ਦਵਾਂਗਾ ਤਾਂ ਕਹਿੰਦੇ ਕੋ ਅਮੀਰ ਬੰਦਾ ਕਹਿਣ ਮੈਂ ਕਿਹਾ ਨਹੀਂ ਨਹੀਂ ਬਾਬਾ ਜੀ ਮੈਨੂੰ ਕੁਝ ਚਾਹੀਦਾ ਨਹੀਂ ਆ ਬਲਕਿ ਪ੍ਰਮਾਤਮਾ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਮੇਰੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ ਮੇਰੇ ਤਾਂ ਬੂਹਾਂ ਤੱਕ ਗਾਰੰਟੀ ਕਰਉਂਦਾ ਹੈ ਮੈਂ ਰੱਖ ਰੱਖ ਤੋਂ ਲਦਾ ਨਾ ਮੈਂ ਤਾਂ ਇਹ ਦਿੱਤੀਆਂ ਹੁੰਆਂ ਦਾਤਾਂ ਦੇ ਨਹੀਂ ਪਰਮ ਪਿਤਾ ਪਰਮਾਤਮਾ ਜੀ ਦਾ ਸ਼ਿਕਰਾਨਾ ਕਰਦਾ ਹਾਂ ਤੇ ਤੁਹਾਡੇ ਰਾਹੀਂ ਸਭ ਤੋਂ ਪਹਿਲਾਂ ਮੈਂ ਪਰਮ ਪਿਤਾ ਪਰਮਾਤਮਾ ਜੀ ਨੂੰ ਧੰਨਵਾਦ ਦੇਂਦਾ ਹਾਂ ਕਿ ਉਹਨਾਂ ਨੇ ਮੇਰੇ ਤੇ ਇੰਨੀ ਇੱਤਾ ਕੀਤੀ ਹੈ ਮੈਨੂੰ ਇੰਨਾ ਪੁੱਛ ਦਿੱਤਾ ਅਤੇ ਦੂਸਰੀ ਮੇਰੀ ਕਰਜੀ ਅਰਦਾਸ ਸੀ ਇਹ ਆ ਕਿ ਰੱਬ ਜੀ ਨੂੰ ਕਹਾਂ ਫੋਨ ਨੂੰ ਮੈਨੂੰ ਦੇਣਾ ਬੰਦ ਕਰ ਦੇਣ ਕਿਉਂਕਿ ਉਹਨਾਂ ਨੇ ਮੈਨੂੰ ਇੰਨਾ ਦੇ ਦਿੱਤਾ ਇਹ ਸੁੱਤੀ ਮੇਰੇ ਤੋਂ ਸੰਭੇਲ ਨਹੀਂ ਜਾਂਦਾ ਮੈਂ ਤਾਂ ਅੱਕਰਾ ਕੇ ਕਹਿ ਪਉਂਦਾ ਹਾਂ ਕਿ ਇਹ ਸੱਤ ਸਫਰ ਕੀ ਜੀ ਉਸ ਤਰ੍ਹਾਂ ਹੀ ਇਹ ਪਹਿਲਾ ਬੰਦਾ ਆਇਆ ਹੈ ਜਿਹੜਾ ਰੱਬ ਨੂੰ ਇਹ ਕਹਿ ਰਿਹਾ ਹੈ ਕਿ ਰੱਬ ਜੀ ਮੈਨੂੰ ਦੇਣਾ ਬੰਦ ਕਰ ਦੇਣ ਬਹੁਤੇ ਤਾਂ ਇੱਥੇ ਮੰਗਣ ਹੀ ਆਉਂਦੇ ਆ ਕਹਿੰਦੇ ਸੰਤ ਸਖੀ ਜੀ ਨੇ ਕਿਹਾ ਵੀ ਠੀਕ ਹੈ ਭਾਈ ਮੈਂ ਜਦੋਂ ਭਜਨ ਮੰਦਿਰ ਕੀ ਕਰ ਬੈਠਾਂਗਾ ਉਹ ਤੇਰਾ ਇਹ ਸੰਗਹਿਮ ਪਰਮ ਪਿਤਾ ਕਰਮਾਤਮਾ ਜੀ ਨੂੰ ਦੇ ਲਵਾਂਗਾ ਅਪੋਂ ਦੇਖਦੇ ਹਾਂ ਪਰਮਾਤਮਾ ਜੀ ਰੱਖ ਜੀ ਤੈਨੂੰ ਕੀ ਜਵਾਬ ਦਿੰਦੇ ਆ ਉਹ ਤੇ ਕਲਣਵਾ ਕੇ ਮੇਰੇ ਤੋਂ ਸਮਝਾਵੇ ਕਹਿੰਦੇ ਉਹ ਖਮੀਰ ਬੰਦਾ ਆਪਣੇ ਘਰੋਂ ਚਲੇ ਗਿਆ ਤੇ ਇਹ ਸੰਤ ਸਖੀ ਜੀ ਭਜਨ ਮੰਦਿਰ ਦੇ ਵਿੱਚ ਬੈਠ ਗਏ ਕਹਿੰਦੇ ਅਗਲਾ ਦਿਨ ਹੋਇਆ ਸਵੇਰੇ ਉੱਠ ਕੇ ਭਜਨ ਬੰਦਗੀ ਕੀਤੀ ਸਭ ਦੀਆਂ ਅਰਦਾਸਾਂ ਨੇੰਤੀਆਂ ਪ੍ਰਮਾਤਮਾ ਦੇ ਅੱਗੇ ਕੀਤੀਆਂ ਉਨੀ ਦੇਰ ਤੱਕ ਆਪੋ ਆਪਣੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਸੁਣਨ ਦੇ ਲਈ ਲੋਕ ਇਕੱਠੇ ਸਮਾਣਨ ਦੇ ਵਿੱਚ ਉਹ ਅਮੀਰ ਬੰਦਾ ਵੀ ਸ਼ਾਮਲ ਸੀ ਜਿਨੇ ਰੱਬ ਨੂੰ ਪੱਲ ਦਾ ਸਨੇਹਾ ਭੇਜਿਆ ਸੀ ਇੱਕ ਤਾਂ ਧੰਨਵਾਦ ਅਤੇ ਦੂਸਰਾ ਕਿ ਰੱਬ ਜੀ ਨੂੰ ਮੰਗ ਲੈਣਾ ਬੰਦ ਕਰਦੇ ਨੇ ਇੰਨੇ ਸੰਸਕ੍ਰਿਤ ਕੀਰਤੀ ਨੇ ਅਕਾਸ਼ ਫੋਨ ਲੈਣਾ ਤਾਂ ਅੰਮੀ ਦੇ ਬੰਦੇ ਨੇ ਕਿਹਾ ਲੱਗੇ ਤਾਈ ਮੈਂ ਤੇਰੇ ਦੋਵੇਂ ਸੁਨੇਹੇ ਤੁਹਾਨੂੰ ਦੇ ਦਿੰਦੇ ਆ ਪਹਿਲਾ ਮੈਂ ਹੱਥ ਤੇਰੇ ਵੱਲੋਂ ਤੇਜਿਆ ਹੋਇਆ ਧੰਨਵਾਦ ਪ੍ਰਮਾਤਮਾ ਨੂੰ ਕਹਤਾ ਪ੍ਰਮਾਤਮਾ ਜੀ ਬੜੇ ਖੁਸ਼ ਹੋਏ ਅਤੇ ਤੇਰਾ ਦੂਸਰਾ ਸੁਨੇਹਾ ਇਹ ਪ੍ਰਮਾਤਮਾ ਨੂੰ ਦੇ ਦਿੱਤਾ ਕਿ ਤੈਨੂੰ ਹੁਣ ਦੇਣਾ ਤੰਨ ਕਰ ਗਈ ਤਾਂ ਇਹਦੇ ਲਈ ਪ੍ਰਮਾਤਮਾ ਜੀ ਨੇ ਤੇਰੇ ਲਈ ਸੁਨੇਹਾ ਭੇਜਿਆ ਪ੍ਰਮਾਤਮਾ ਜੀ ਕਹਿੰਦੇ ਆ ਰੱਬ ਜੀ ਕਹਿੰਦੇ ਆ ਕਿ ਜੇ ਹੁਣ ਆ ਇਹਨੂੰ ਕੁਝ ਨਹੀਂ ਚਾਹੀਦਾ ਪਰ ਫਿਰ ਤੂੰ ਅੱਜ ਤੋਂ ਹੀ ਮੇਰਾ ਸ਼ੁਕਰਾਨਾ ਕਰਨਾ ਬੰਦ ਕਰਕੇ ਮੈਂ ਕਿਹਨੂੰ ਦੇਣਾ ਬੰਦ ਕਰ ਦਿੰਦਾ ਕਹਤੇ ਹੋ ਅਮੀਰ ਬੰਦਾ ਕਹਿਣ ਲੱਗਾ ਨਾ ਬਾਬਾ ਜੀ ਮੈਂ ਤਰੰਗ ਦਿੱਤਾ ਤਰਨਾ ਤੁਮ ਜੀ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਰਿਹਾ ਸਤਿਗੁਰੂ ਕਿਉਂਕਿ ਮੇਰੇ ਕੋਲ ਮੇਰਾ ਹੈ ਹੀ ਕੀ ਸਭ ਕੁਝ ਤਾਂ ਤਰੰਗ ਦਿੱਤਾ ਪਰ ਨਾ ਤੁਮ ਜੀ ਨੇ ਮੈਨੂੰ ਦਿੱਤਾ ਇਹਨਾਂ ਦਾ ਦਿੱਤਾ ਖਾਣਾ ਹਾਂ ਉਹਨਾਂ ਦਾ ਦਿੱਤਾ ਪਹਿਨਣਾ ਹਾਂ ਉਨ੍ਹਾਂ ਦਾ ਦਿੱਤਾ ਹੀ ਮਾਨ ਸਨਮਾਨ ਮੈਨੂੰ ਮਿਲਿਆ ਹੈ ਜਿਸ ਕਰਕੇ ਮੈਂ ਔਰ ਪਰਮਪਿਤਾ ਪਰਮਾਤਮਾ ਦੀ ਦੀਪ ਭਜਨ ਬੰਦਗੀ ਅਤੇ ਉਨ੍ਹਾਂ ਦਾ ਸ਼ੁਕਰਾਨਾ ਕਰਨਾ ਨਹੀਂ ਸ਼ਬਜ਼ੰਦਾ ਤੇ ਕਹਿੰਦੇ ਸੰਤ ਸ਼ਕੀਰ ਜੀ ਮੁਸਕਰਾ ਕੇ ਕਹਿਣ ਲਗੇ ਵੀ ਭਾਈ ਜੇ ਤੂੰ ਉਨ੍ਹਾਂ ਦਾ ਸ਼ੁਕਰਾਨਾ ਕਰਨਾ ਨਾ ਸ਼ਕਿਆ ਤਾਂ ਫਿਰ ਉਨ੍ਹਾਂ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ ਸੋ ਸੰਗਤ ਜੀ ਇੱਕ ਕਹਾਣੀ ਭਾਵੇਂ ਕਾਲਕ ਨੇ ਕਿਹਾ ਪਰ ਇੱਕ ਗੱਲ ਫਿਰ ਉਸ ਸੱਚਿਆ ਜੋ ਕਹਾਣੀਕਾਰ ਨੇ ਸਾਨੂੰ ਇਹ ਕਹਾਣੀ ਦੇ ਰਾਹੀਂ ਸਮਝਾਇਆ ਕਿ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਦੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਤਗੁਰ ਸੱਚੇ ਪਾਸ਼ਾ ਜੀ ਸਾਨੂੰ ਹੋਰ ਜ਼ਿਆਦਾ ਦਿੰਦੇ ਨੇ ਸਤਗੁਰ ਸੱਚੇ ਪਾਸ਼ਾ ਸਾਡੇ ਹਰ ਕੰਮ ਵਿੱਚ ਹਰ ਤੀਰ ਵਿੱਚ ਵਰਪਤ ਕੁੰਦੇ ਨੇ ਅਤੇ ਇਸ ਤੋਂ ਇਹ ਅੰਦਾਜ਼ਾ ਨਾ ਲਗਾਉਣਾ ਕਿ ਸਤਿਗੁਰ ਸੱਚੇ ਪਾਸ਼ਾ ਜੀ ਆਪਣੀਆਂ ਸਿੱਖਾਂ ਦੇ ਭੁੱਖੇ ਨੇ ਉਹ ਸਾਡੇ ਤੋਂ ਆਪਣਾ ਸ਼ੁਕਰਾਨਾ ਕਰਵਾਉਂਦੇ ਨੇ ਨਾ ਜੀ ਜਦੋਂ ਆਪਾਂ ਪਰਮਕੀਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਆ ਨਾ ਪੂਰੇ ਕੁਦਰਤ ਪੂਰੀ ਕਾਇਨਾਤ ਹੀ ਉਸਨੂੰ ਕਦੇ ਮਿਹਰਮਾਨ ਹੋ ਜਾਂਦੀ ਹੈ ਸਭ ਪਾਸਿਓਂ ਉਸ ਨੁਰਖ ਦੀਆਂ ਸੁਝੀਆਂ ਪਰਮਕੀਤਾ ਪਰਮਾਤਮਾ ਜੀ ਦੇ ਅਕੇ ਨਿਕਣੇ ਸ਼ੁਰੂ ਹੋ ਜਾਂਦੀਆਂ ਨੇ ਕਿ ਇਹ ਬੰਦੇ ਦੇ ਮਨ ਦੀ ਇੱਛਾ ਪੂਰੀ ਕਰੋ ਇਹ ਬੰਦੇ ਦੀ ਜੀਵਨ ਦੀ ਇਹ ਘਾਟ ਪੂਰੀ ਕਰੋ ਘਾਟੇ ਪੂਰੀ ਕੁਦਰਤ ਪੂਰੀ ਕਾਇਨਾਤ ਪੂਰੀ ਕਈ ਨਾਤ ਇਹਨਾਂ ਸ਼ਕਤੀਆਂ ਪਰਮपिता परमात्मा ਜੀ ਦੇ ਅਕੀਕ ਉਸ ਬੰਦੇ ਵੱਲ ਸ਼ਿਫਾਰਿਸ਼ ਕਰਦੇ ਨਾ ਵੀ ਸੋ ਇਸ ਕਰਕੇ ਕਈ ਵਾਰ ਤਾਂ ਪਰਮਪਿਤਾ ਪਰਮਾਤਮਾ ਜੀ ਨੂੰ ਵੀ ਇਹ ਦਿਹਾ ਪੈਂਦਾ ਹੈ ਜੋ ਮਨੁੱਖ ਦੇ ਭਾਦਾਂ ਦੇ ਵਿੱਚ ਮਨੁੱਖ ਦੀ ਕਿਸਮਤ ਦੇ ਵਿੱਚ ਲਿਖਿਆ ਹੀ ਨਾ ਹੋਵੇ ਸੋ ਸੰਗਤ ਕੀ ਸ਼ੁਕਰਾਨੇ ਦੇ ਵਿੱਚ ਬਹੁਤ ਤੱਤ ਪਿਆ ਅਤੇ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਨਾਲ ਦੀ ਨਾਲ ਹੀ ਸਾਡੇ ਮਨ ਨੂੰ ਸ਼ਬਰ ਸ਼ਕਤੀ ਉਖਾਤੰਦਾ ਹੈ ਸਾਰੇ ਮਨ ਦਾ ਸਦਾ ਹੈ ਮਨ ਸੰਤੁਮਨ ਚੀਜ਼ਾਂ ਦੀ ਯਾਦ ਦਵਾਉਂਦਾ ਹੈ ਜੋ ਚੀਜ਼ਾਂ ਸਾਡੇ ਕੋਲ ਨਹੀਂ ਆ ਉਹ ਚੀਜ਼ਾਂ ਬਾਰੇ ਯਾਦ ਕਰਕੇ ਸਾਨੂੰ ਦੁਖੀ ਕਰਨਾ ਚਾਹੀਦਾ ਹੈ ਪਰ ਜਦੋਂ ਹੀ ਮਨ ਉਹਨਾਂ ਚੀਜ਼ਾਂ ਦੀ ਯਾਦ ਦਵਾਵੇ ਜੋ ਸਾਡੇ ਕੋਲ ਨਹੀਂ ਆ ਉਸੇ ਨਾਲ ਦੀ ਨਾਲ ਆਪਣੇ ਮਨ ਨੂੰ ਉਹਨਾਂ ਚੀਜ਼ਾਂ ਬਾਰੇ ਦਾ ਸੁਨਾਹ ਸ਼ੁਰੂ ਕਰ ਦਿਆ ਕਰੋ ਜੋ ਤਾਂ ਮਾਤਮੇ ਨੇ ਕਿਹਾ ਉਹ ਜੁੱਤੀਆਂ ਨੇ ਇਕੱਲੀ ਇਕੱਲੀ ਚੀਜ਼ ਦਾ ਪਰਮपिता परमात्मा ਜਿਨ ਕੇ ਵੇਸ਼ ਕਰਨਾ ਕਦਮ ਸ਼ਰੀਫਤ ਹੈ ਕਹਿੰਦੀ ਵਾਹਿਗੁਰੂ ਜੀ ਤਕ ਬਸ਼ੂ ਕਰਿਆ ਸੁਖਰੀਆ ਤੁਸੀਂ ਮਹੀ ਮਾ ਚੀਜ਼ ਦਿੱਤੀ ਮੇਰੇ ਤੇ ਆ ਕਿਰਪਾ ਦਿੱਤੀ ਆ ਦੇਖਣਾ ਜਦੋਂ ਵਾਹਿਗੁਰੂ ਜੀ ਜਿਹੜਾ ਦਿੱਤਣਾ ਹੋਇਆ ਦਾਤਾ ਦਾ ਸ਼ੁਕਰਾਨਾ ਕਰਨਗੇ ਨਾ ਗਿਣਤੀ ਨਕਰਾ ਹੋਗੀ ਅਸੀਂ ਸ਼ੁਕਰਾਨਾ ਕਰਦੇ ਕਰਦੇ ਛਤਜਾਂਗੇ ਪਰ ਮਾਤਮਾਵਾਂ ਦੀਆਂ ਬੱਚੀਆਂ ਦਾਤਾ ਨੂੰ ਸ਼ੁਕਰਾਨਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਪਰਮਕੀਤਾ ਪਰਮਾਤਮਾ ਨੂੰ ਸਮੂਹ ਜਿੱਤੋ ਹੀ ਬਹੁਤ ਪੁਜਿਆ ਸਭ ਤੋਂ ਪੁਰਣਾ ਦਾ ਦਿੱਤਾ ਹੀ ਤਾਂ ਅਸੀਂ ਵਰਤ ਰਹੇ ਹਾਂ ਸਾਡੇ ਕੋਲ ਸਭ ਕੁਝ ਆ ਜਦੋਂ ਫਿਰ ਦਿੱਤਾ ਹੀ ਉਹ ਪਰਮ ਜੀਤਾ ਪਰਮਾਤਮਾ ਨੇ ਹੈ ਤਾਂ ਫਿਰ ਉਹ ਦੇਣ ਵਾਲੇ ਦਾ ਤੇ ਦਾ ਸ਼ੁਕਰਾਨਾ ਕਰਨ ਤਾਂ ਵਰਨਾ ਇਹ 2200 ਸਵੇਰੇ ਕਬਿਆਸਵਾ ਉਹਨਾਂ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਨਾ ਹੈ ਹਰ ਇੱਕ ਚੀਜ਼ ਜਿਦੇ ਨੇ ਜੋ ਉਹਨਾਂ ਨੇ ਸਾਨੂੰ ਖਾਣ ਪੀਣ ਪੀਣ ਉਹਨਾਂ ਨੂੰ ਦਿੱਤੀ ਆ ਅਤੇ ਸ਼ੁਰੂਆਤ ਕਰਨੀ ਆ ਕਿ ਸੁਣੇ ਸ਼ਰੀਰ ਤੋਂ ਕਿ ਵਾਹੀ ਤੋਂ ਜੀ ਤੇ ਸਦਾ ਸ਼ੁਕਰੀਆ ਤੁਸੀਂ ਮੈਨੂੰ ਇਹ ਸੁਣਾ ਆਪਾਂ ਦਿਲਸਤ ਸ਼ਰੀਰ ਦਿੱਤਾ ਹੈ ਮਤਲਬ ਹਰ ਹਾਲਾਤ ਦੇ ਵਿੱਚ ਵਾਹੀ ਗੁਰੂ ਜੀ ਦਾ ਸ਼ੁਕਰਾਨਾ ਵੀ ਕਰਨਾ ਜਿਵੇਂ ਜਿਵੇਂ ਸ਼ੁਕਰਾਨਾ ਕਰਦੇ ਜਾਵਾਂਗੇ ਵਾਹੀ ਗੁਰੂ ਜੀ ਨੇ ਕੋਈ ਹੋਰ ਨਹੀਂ ਕਿਰਪਾ ਕਰਨੀ ਸੋ ਇਹ ਜਿਹੜੀਆਂ ਪੰਕਤੀਆਂ ਬਾਰੇ ਆਪਾਂ ਗੱਲਬਾਤ ਕਰਨ ਕੀਤਿਆਂ ਸਿਰਫ ਇਹ ਨਹੀਂ ਕਹਿਣਾ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਹੈ। ਸ੍ਰੀ ਉਥਵੀ ਅਨਸਾਰ ਹੀ ਇਹ ਸ਼ਬਦ ਜੋ ਵਰਤਿ ਵਾਹਿਗੁਰੂ ਜੀ ਤੇਨੂੰ ਸ਼ੁਕਰ ਹੈ। ਜਿਸ ਸੋਹਣੀ ਰਾਤ ਤੋਂ ਬਾਅਦ ਇਹ ਨਵਾਂ ਦਿਨ ਵੇਖਾਂਗਾ ਮੈਂ ਪੰਕਤੀ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਇਹ ਸਿਨਾ શરીਰ ਮੈਨੂੰ ਦਿੱਤਾ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਤੁਸੀਂ ਇੱਕ ਘਰ ਪਰਿਵਾਰ ਕਾਨੂੰ ਮਾਰ ਦਿੱਤਾ। ਇੱਕ ਚੀਜ਼ ਤੇ ਸ਼ੁਕਰਾਨਾ ਕਰਨਾ ਕਿ ਮਿੱਠੇ ਉਹਦੇ ਨਾਹੀਂ ਗੁਰੂ ਜੀ ਕਿੰਜ ਵਾਸਤੇ ਦੇ।